ਦਸ਼ਮੇਸ਼ ਜੀ ਦੇ ਆਉਣ ਦੀਆਂ ਨਿਸ਼ਾਨੀਆਂ। ਕਾਬੁਲ ਕੀ ਧਰਤੀ ਵਿਖੇ ਦਗੇ ਤੋਪ ਜਬ ਜਾਨ, ਤਬ ਹੀ ਸੱਚ ਇਹ ਸਮਝਿਓ ਹਮ ਹੈ ਪਹੁੰਚੇ ਆਨ। ਸੰਮਤ 99 ਮਧ ਵਿਖੇ ਜਾਗੇ ਖਾਲਸਾ ਨਿਹੰਗ, ਦਿਨ 99 ਹੋਏਗਾ ਦਿੱਲੀ ਤਖਤ ਮੇਂ ਜੰਗ। ਤਬ ਨਿਸ਼ਾਨਚੀ ਚਲੇਂਗੇ ਰੱਖ ਨਗਾਰੇ ਚੋਟ, ਤਬੇ ਖਾਲਸਾ ਲੜੇਗਾ ਰੱਖ ਅਕਾਲ ਕੀ ਓਟ। ਫਿਰੋਜ਼ਪੁਰ ਕੀਓ ਸ਼ਿਕਾਰਾ, ਲਾਹੌਰ ਸ਼ਹਿਰ ਜਾਏਗਾ ਮਾਰਾ। ਸਹਾਰਨਪੁਰ ਮਾਰੇ ਜੈਕਾਰਾ, ਤਬ ਚੜ੍ਹੇ ਖਾਲਸਾ ਬੇਸ਼ੁਮਾਰਾ। ਚਤਰ ਜੋਜਨ ਦਿੱਲੀ ਰਹੇ, ਰਾਜਾ ਤਜੇ ਪ੍ਰਾਣ। ਰਾਜ ਕਰੇਗਾ ਖਾਲਸਾ, ਸਭ ਜਗ ਕਰੇ ਸਲਾਮ।